ਮੇਰੇ ਵੀ ਇਸ ਵਰਤ ਕੋ ਰ ਹੈ ਕੀ ਹੋਇਆ ਸੀ ਜੋ ਆਵਾਰਾ ਆਵਾਰਾ ਘੁੰਮਾ ਫਿਰਦੇ ਨੇ ਜਿਹੜੇ ਠੱਠੇ ਫਿਰਦੇ ਨੇ ਆ ਹੁਣ ਅਸੀਂ ਮਸਾ ਖੜੀਆਂ ਹੋਈਆਂ ਤਿੰਨੇ ਜਾਣੀਆਂ ਸਾਨੂੰ ਮਾਰਤਾ ਵੀ ਇਹਨਾਂ ਦਾ ਕੋਈ ਬੰਦੋਬਸਤ ਹੋਣਾ ਚਾਹੀਦਾ ਭਾਈ ਇਹ ਕਰਦੇ ਹੀ ਰਹਿੰਦੇ ਨੇ ਬਹੁਤ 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 ਜ਼ਿਆਦੇ ਇੰਨੇ ਉਰੇ ਇੰਨੀ ਲੜਾਈ ਕਰਦੇ ਨੇ ਆਪ ਜੀ ਬਹੁਤ ਜ਼ਿਆਦੇ ਕਦੇ ਦੇ ਬਾਰੇ ਕਿਹੜੀ ਤੁਸੀਂ ਨਾ ਨਾ ਵੀ ਲੈ ਕਿਸੇ ਨੇ ਨਹੀਂ ਕਿਹਾ ਹੈਗਾ ਹੁਣ ਪਰ ਦਰਜ ਕਰਾ ਕੇ ਆਏ ਵੀ ਆਏ ਨਾ ਅਸਰ ਨਹੀਂ ਗਏ ਹਲ ਤੱਕ ਅੱਛਾ ਆਪਾਂ ਤਾਂ ਗਏ ਨਹੀਂ ਹੈਗੇ ਆ ਹੁਣ ਅਸੀਂ ਤਿੰਨੇ ਬਚ ਗਈਆਂ ਸਨ ਤਿੰਨ ਨੇ ਢਾ ਲੈਣਾ ਪਿਆ ਦੋ ਠੱਠੇ ਆਉਣੇ ਪੜਦੇ ਬੱਸ ਆਦੀ ਜਾਨ ਹੀ ਬਚਾ ਕੇ ਅੰਦਰ ਹੋਇਆ ਬਿੱਲੇ ਵੀ ਇਹਨਾਂ ਦਾ ਕੋਈ ਹੱਲ ਕਰੋ ਤੁਸੀਂ ਜਿਵੇਂ ਇਹਨਾਂ ਦੇ ਵੀ ਬੱਚੇ ਦੇ ਉੱਤੇ ਆਹਨੇ ਕੱਲ ਹਾਂ ਕਾਕੂ ਬਚ ਗਿਆ ਹਾਂ ਉਹ ਇੱਥੇ ਬਚ ਗਿਆ ਤੇ ਢਾ ਲਿਆ ਤੇ ਗਾ ਨਹੀਂ ਸਾਈਕਲੀਤੀ ਕੋਲੇ ਬੰਦਨ ਜੀ ਬੰਦਨ ਜੀ ਕੀ ਹੋਈ ਸੀ ਪੂਰੀ ਘਟਨਾ ਦਾ ਬੱਚੇ ਦੇ ਨਾਲ ਕੀ ਗੱਲ ਐਵੇਂ ਸੀ ਕਿ ਮੈਂ ਮਤਲਬ ਮੇਰਾ ਬੱਚਾ ਉੱਥੇ ਬੈਠਾ ਸੀਗਾ ਸਾਰੇ ਆਂਟੀਆਂ ਬੈਠੀਆਂ ਸੀਗੀਆਂ ਉਹ ਆਪਦੀ ਦਾਦੀ ਨਾਲ ਬੈਠਾ ਸੀਗਾ ਬਾਹਰ ਵਿੱਚ ਤੇ ਇੱਕਦਮ ਮਤਲਬ ਗਊ ਆਈ ਆ ਜਦੋਂ ਉਹਨੂੰ ਭਜਦੀ ਉਹ ਵਿਚਾਰਾ ਸਕੂਟਰ 'ਤੇ ਸੀਗਾ ਕੁਝ ਵੀ ਨਹੀਂ ਹੋ ਰਹੀ ਕੋਈ ਹਲਚਲ ਨਹੀਂ ਕੁਝ ਨਹੀਂ ਮਤਲਬ ਜਦੋਂ ਇੱਕਦਮ ਆਵਾਜ਼ਾਂ ਆਈਆਂ ਇੱਕਦਮ ਕੀ ਕੀ ਹੋ ਕੀ ਰਿਹਾ ਔਰ ਗਊ ਉਹਨੂੰ ਘਰੀਸਦੀ ਆ ਰਹੀ ਹੈ ਉਹ ਬੱਚਾ ਰਾਮਨਾਥ ਦੀ ਦਾਦੀ ਦੀ ਗੋਦੀ 'ਚ ਬੈਠਾ ਕੋਈ ਦਿੱਕਤ ਨਹੀਂ ਕੋਈ ਕੁਝ ਨਹੀਂ ਬਟ ਲੇਕਿਨ ਪਸ਼ੂ ਦਾ ਐ ਨਹੀਂ ਪਤਾ ਕਦੋਂ ਪਸ਼ੂ ਪਿੱਛੇ ਪੈ ਜਾਂਦੇ ਨੇ ਕਦੋਂ ਆ ਜਾਂਦੇ ਨੇ ਆਪਾਂ ਪਸ਼ੂ ਦਾ ਕੁਝ ਨਹੀਂ ਕਹਿ ਸਕਦੇ ਬਟ ਲੇਕਿਨ ਆਪਣੇ ਕੋਲ ਇਕੋ ਹੀ ਹੱਲ ਹੈ ਕਿ ਪਸ਼ੂ ਦੀ ਪਲੀਜ਼ ਉਹਨਾਂ ਲਈ ਦੇਖੋ ਪਸ਼ੂ ਲਈ ਵੀ ਡੇਂਜਰਸ ਹੈ ਔਰ ਬੰਦੇ ਲਈ ਵੀ ਡੇਂਜਰਸ ਹੈ ਠੀਕ ਹੈ ਆਪਾਂ ਨਹੀਂ ਕਹਿੰਦੇ ਦੋ ਦੋ ਗਊਸ਼ਾਲਾ ਹੋਣ ਦੇ ਬਾਵਜੂਦ ਵੀ ਸੁਨਾਮ ਵਿੱਚ ਇਹ ਜੋ ਹਾਲ ਹੋ ਰਿਹਾ ਔਰ ਜਿਹੜਾ ਬੱਚਾ ਮੇਰਾ ਜਾਨ ਤੋਂ ਬਚਿਆ ਮੈਂ ਕਹਿੰਨੀ ਆ ਰੱਬ ਦੀ ਕਿਰਪਾ ਨਾਲ ਹੋ ਮਤਲਬ ਰੱਬ ਨੇ ਉਸ ਦੀ ਆ ਕੇ ਜਾਨ ਬਚਾਈ ਹੈ ਔਰ ਉਹ ਗਊ ਉਸ ਨੂੰ ਐਵੇਂ ਪਕੜ ਕੇ ਆ ਰਹੀ ਆ ਮੋਢੇ ਤੋਂ ਔਰ ਘੁਮਰੀਓ ਦੇ ਉਤੋਂ ਉਤੋਂ ਟੱਪ ਵੀ ਗਈ ਇਵਨ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਕੀ ਹਾਲ ਹੋ ਰਿਹਾ ਹੈ ਮੈਂ ਕਹਿੰਨੀ ਆ ਕਿ ਗਵਰਨਮੈਂਟ ਪਲੀਜ਼ ਜੇ ਉੱਤੇ ਕੁਝ ਐਕਸ਼ਨ ਲੇਨ ਕੁਝ ਸਟ੍ਰਿਕਟ ਐਕਸ਼ਨ ਲੇਨ ਔਰ ਜਿਵੇਂ ਕਿ ਤੁਸੀਂ ਦੇਖ ਦਿਓ ਕਿ ਸੜਕ ਹਾਦਸੇ ਵੀ ਹੋ ਰਿਹਾ ਠੱਠੇ ਖੜੇ ਨੇ ਰਾਤ ਦੇ ਟਾਈਮ ਗਲੇ ਮਤਲਬ ਕੁਛ ਨਾ ਕੁਛ ਤਾਂ ਐਕਸ਼ਨ ਲਓ ਪਲੀਜ਼ ਕਿਸ ਤਰ੍ਹਾਂ ਦੇ ਹਾਲਤ ਬੱਚੇ ਦੀ ਕਿਸ ਤਰ੍ਹਾਂ ਦੀ ਹੁੰਦੀ ਠੀਕ ਹੈ ਬੱਚਾ ਠੀਕ ਹੈ ਮਤਲਬ ਰੱਬ ਦੀ ਕਿਰਪਾ ਕਿ ਬੱਚੇ ਨੂੰ ਕੁਝ ਨਹੀਂ ਹੋਇਆ ਇੱਕ ਖਰੋਚ ਆਈ ਹੈ ਥੋੜੀ ਜੀ ਹਲਕੀ ਜੀ ਬਟ ਲੇਕਿਨ ਮੈਂ ਕਹਿੰਨੀ ਆ ਜਿਸ ਟਾਈਪ ਦਾ ਉਹਦੇ ਨਾਲ ਹਾਦਸਾ ਹੋਇਆ ਨਾ ਮੈਂ ਸੀਰੀਅਸਲੀ ਬਹੁਤ ਜ਼ਿਆਦਾ ਇਸ ਮਾਮਲੇ ਚ ਹੋਗਾ ਕਿ ਮਤਲਬ ਕੁਝ ਤਾਂ ਕਰੋ ਕੁਝ ਤਾਂ ਕਰੋ ਪਲੀਜ਼ ਮਤਲਬ ਇਹ ਇਹ ਨਹੀਂ ਹੈ ਕਿ ਹਾਂ ਆਪਾਂ ਇਹ ਚੀਜ਼ న్యూਸ ਬਣਾਤੀ ਐ ਐਂਡ ਹੋ ਗਿਆ ਹਲ ਨੋ ਔਰ ਮੈਨੂੰ ਮੈਂ ਸੀਰੀਅਸਲੀ ਕਹਿ ਰਹੀ ਆ ਇਸ ਚੀਜ਼ ਤੇ ਬਹੁਤ ਜ਼ਿਆਦਾ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਕਿ ਆਵਾਰਾ ਪਸ਼ੂ ਆ ਕੋਈ ਵੀ ਬਜ਼ੁਰਗ ਜਾ ਰਿਹਾ ਕੋਈ ਵੀ ਬੰਦਾ ਜਾ ਰਿਹਾ ਕੋਈ ਵਹੀਕਲ ਆ ਰਿਹਾ ਕਿਸੇ ਦੇ ਟਾਈਮ ਕਦੋਂ ਵੀ ਅਟੈਕ ਹੋ ਸਕਦਾ ਹੈਗਾ ਇੱਕ ਮਿੰਟ ਪਹਿਲਾਂ ਵੀ ਮੇਰੇ ਬੱਚੇ ਨਾਲ ਆਇਆ ਜੋ ਕੁਝ ਹੋ ਰਿਹਾ ਇਹ ਹੋ ਕੀ ਰਿਹਾ ਹੈਗਾ ਉਸੇ ਬੱਚੇ ਨਾਲ ਉਸੇ ਬੱਚੇ ਨਾਲ ਸੇਮ ਮੇਰਾ ਹੀ ਬੱਚਾ ਔਰ ਇੱਥੋਂ ਮੈਂ ਉਹਨੂੰ ਫਟਾਫਟ ਘੜੀਸੇਗਾ ਉਹ ਗਊ ਉਹਦੇ ਪਿੱਛੇ ਫੇਰ ਭੱਜ ਕੇ ਆ ਰਹੀ ਹੈ ਮਤਲਬ ਬੱਚੇ ਕੋਈ ਸੇਫ ਹੀ ਨਹੀਂ ਹੁਣ ਅੱਡਕ ਬੱਚਾ ਇਹਨੂੰ ਆਪਾਂ ਮੰਨ ਲਓ ਬਾਈ ਚਾਂਸੇ ਗਲੀ 'ਚ ਬੈਠਾ ਹੈ ਕੀ ਕਰੂਗਾ ਬੱਚਾ ਐਡਾ ਕਿ ਬੱਚਾ 4 ਸਾਲ ਦਾ ਬੱਚਾ ਉਹਨੂੰ ਕੀ ਪਤਾ ਬਟ ਫਿਰ ਵੀ ਬੱਚੇ ਦੀ ਹਿੰਮਤ ਦੇਖੋ ਕਿ ਬੱਚਾ ਭੱਜ ਕੇ ਐਟਲੀਸ ਡਰਿਆ ਨਹੀਂ ਭੱਜ ਕੇ ਆਪਣੀ ਹਿੰਮਤ ਦਿਖਾਈ ਉਸ ਬੰਦੇ ਨੇ ਕਿ ਆਇਆ ਉਹ ਫਟਾਫਟ ਭੱਜ ਕੇ ਬਟ ਲੇਕਿਨ ਤੁਸੀਂ ਆਹ ਦੇਖ ਲਓ ਬੱਚੇ ਦੀ ਸਪੀਡ ਤੇ ਉਹ ਜਾਨਵਰ ਦੀ ਸਪੀਡ ਦਾ ਕਿੱਡਾ ਉਹ ਹੋਏਗਾ ਠੀਕ ਜੀ ਉਹ ਸਰ ਕਿਸ ਤਰ੍ਹਾਂ ਦੇ ਦੇਓ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੇ ਰਾਮਨਗਰ ਬਸਤੀ ਦੀ ਜਿੱਥੇ ਕਿ ਇੱਕ ਬੱਚੇ ਤੇ ਦੋਨੋਂ اٹਕੇ ਸਰ ਤੁਸੀਂ ਹੁਣ ਜਦੋਂ ਆਏ ਉਹਦਾ ਤੁਹਾਡੇ ਮੈਂ ਵੀਡੀਓ ਤੁਸੀਂ ਮੈਨੂੰ ਦਿਖਾਈ ਹੈ ਅਸੀਂ ਇਹਦੀ ਇਸ ਮੱਲੇ ਜਾ ਕੇ ਇਥੇ ਵੀ ਇਸ ਤਰ੍ਹਾਂ ਦੇ ਪਸ਼ੂ ਨਹੀਂ ਇੱਥੇ ਇਹਦੀ ਕਾਊਂਟਿੰਗ ਕਰਕੇ ਤੇ ਕੌਕਾ ਚਤੀ ਮਸੀਂ ਗੱਲ ਕੀਤੀ ਹੋਈ ਹੈ ਬੜੀ ਜਲਦੀ ਅਸੀਂ ਇਹਨਾਂ ਨੂੰ ਪਾ ਕਰਕੇ ਉਹ ਛਣੀੜੀ ਸਾਡੀ ਬੋਸ਼ ਵਾਲਾ ਬਣੀ ਉਹਦੀ ਜੀ ਛੁਟ ਕੇ ਆਵਾਂਗੇ ਸਰ ਜੀ ਆਪਾਂ ਹੁਣ ਇਸ ਟਾਈਮ ਦੀ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਵੀ ਅਸੀਂ ਦੇਖਿਆ ਕਿ ਸ਼ਹਿਰ ਦੇ ਵਿੱਚ ਦੂਆਂ ਫਰੀ ਜੰਦੇ ਨੇ 12-15 ਉਹਨਾਂ ਨੂੰ ਕੰਟਰੋਲ ਨੂੰ ਕੀਤਾ ਸਰ ਜਦੋਂ ਵੀ ਸਾਡੇ ਕੋਲ ਕੀਮ ਆਜੂਗੀ ਅਸੀਂ ਸਾਰੇ ਨੂੰ ਕੁਝ ਲੋਕਲ ਜਿਹੜੇ ਗਊਸ਼ਾਲਾ ਨੇ ਉਹਨਾਂ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਛੋੜਾਂਗੇ ਉਹਨਾਂ ਨਾਲ ਸਹਿਯੋਗ ਲੈ ਕੇ ਉਹਨਾਂ ਦਾ ਤੇ ਬਾਕੀ ਵੱਧੂਆ ਤੁਸੀਂ ਜਿਹੜੀ ਜਿਹੜੀ ਅਵਾਰਾ ਪਸ਼ੂ ਨੇ ਉਹ ਤੇੜੀ ਹੋਸ਼ਾਲਾ ਛੱਡ ਕੇ ਆਵਾਂ ਸੁਪਰੀਮ ਕੋਰਟ ਦੇ ਆਰਡਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਕਰੀਬਨ 6-7 ਦਿਨ ਤੱਕ ਉਹਨਾਂ ਨੂੰ ਆਰਡਰਨ ਹੋਊਗਾ ਕਿ 8 ਹਫ਼ਤਿਆਂ ਦੇ ਵਿੱਚ ਜਿਹੜਾ ਸਾਰਾ ਪੰਜਾਬ ਨੂੰ ਕਲੀਅਰ ਕਰਕੇ ਦੇ ਦੇ ਕਿਸ ਤਰ੍ਹਾਂ ਦੇ ਸਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਅਸੀਂ ਕਰ ਰਹੇ ਆਂ ਇਹ ਨਹੀਂ ਤੇ ਜਿਹੜੀ ਕੌਕੇਸਟ ਟੀਮ ਹੈ ਮੈਂ ਪਹਿਲਾਂ ਵੀ ਆਪ ਜੀ ਨੂੰ ਕਿਹਾ ਕਿ ਕੋਈ ਇੰਨੇ ਜ਼ਿਆਦਾ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਬੰਦੇ ਨਹੀਂ ਮਿਲ ਰਹੀ ਬੜੇ ਥੋੜੇ ਬੰਦੇ ਨੇ ਜਿਨ੍ਹਾਂ ਨੇ ਪਹਿਲਾਂ ਵੀ ਕਈ ਕਮੇਟੀਆਂ ਨੇ ਅਕੁਪਾਈ ਕੀਤੇ ਹੋਏ ਨੇ ਉਹਨਾਂ ਵਿੱਚ ਜੀ ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਹੈਗੇ ਆਂ ਅਸੀਂ ਬੜੀ ਜਲਦ ਉਹਨਾਂ ਤੋਂ ਜਿਹੜੀ ਇੱਕ ਟੀਮ ਮੰਗਾ ਕੇ ਅਸੀਂ ਜਿਹੜੇ ਵਾਰਾ ਪਸ਼ੂ ਨੇ ਉਹ ਪੋਸ਼ਾਣਾਵਾ ਦੇ ਵਿੱਚ ਜਿਹੜਾ ਛੋਟਣ ਦਾ ਕੰਮ ਸਟਾਰਟ ਕਰਦਾ ਰਮਨ ਗਰਗੀ ਜੀ ਰਮਨ ਜੀ ਕਿਸ ਤਰ੍ਹਾਂ ਦੇ ਦੋ ਸਾਡੇ ਮੋਹੱਲੇ ਵਿੱਚ ਜੋ ਆਵਾਰਾ ਪਸ਼ੂ ਨੇ ਘੁੰਮ ਰਹੇ ਆਵਾਰਾ ਪਸ਼ੂ ਬਹੁਤ ਜ਼ਿਆਦਾ ਹੋ ਰਹੇ ਨੇ ਜੀ ਸਾਰੇ ਸ੍ਰਾਮਚੀ ਬਹੁਤ ਬੁਰਾ ਹਾਲ ਹੈ ਜੀ ਜਗ੍ਹਾ ਜਗ੍ਹਾ ਆਵਾਰਾ ਪਸ਼ੂ ਫਿਰਦੇ ਨੇ ਜੀ ਬੱਚਿਆਂ ਦਾ ਲੇਡੀਜ਼ ਦਾ ਚੱਲਣਾ ਫਿਰਨਾ ਬੰਦ ਗਿਆ ਤਾਂ ਬਹੁਤ ਮੁਸ਼ਕਿਲ ਹੋਇਆ ਪਿਆ ਜੀ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦਾ ਕੁਝ ਨਾ ਕੁਝ ਕੀਤੀ ਜਾਵੇ ਆਮ ਪਬਲਿਕ ਨੂੰ ਇਸ ਤੋਂ ਨਿਜਾਤ ਕਰਾਈ ਜਾਵੇ ਨਿਜਾਤ ਦਿਵਾਈ ਜਾਵੇ ਜੀ ਬੱਚਿਆਂ ਦਾ ਬਾਜ਼ਾਰ 'ਚ ਨਿਕਲਣਾ ਕਰਨਾ ਬਹੁਤ ਮੁਸ਼ਕਿਲ ਹੈ ਜੀ ਬੱਚੇ ਜਿਵੇਂ ਛੋਟੇ ਬੱਚੇ ਮੰਦਿਰ ਜਾਂਦੇ ਨੇ ਕਿਤੇ ਹੋਰ ਸਕੂਲ ਜਾਂਦੇ ਨੇ ਜੀ ਸਾਰਾ ਟਾਈਮ ਆਵਾਰਾ ਜਨਵਾਰਾ ਤੋਂ ਬੱਚਿਆਂ ਨੂੰ ਬਚ ਕੇ ਜਾਣਾ ਪੈਂਦਾ ਜੀ ਬਹੁਤ ਮੁਸ਼ਕਿਲ ਹੈ ਜੀ ਸ਼ਿਕਾਇਤ ਦਰਜ ਕਰਾਈ ਤੁਸੀਂ ਨਗਰ ਕਾਉਂਸਲ ਦੇ ਵਿੱਚ ਐਮਸੀ ਨੂੰ ਕਈ ਵਾਰ ਕਹਿਿਆ ਨੂੰ ਕਿ ਆਇਆ ਹੋਇਆ ਜੀ ਐਮਸੀ ਵਗੈਰਾ ਨੂੰ ਕਈ ਸਰਕਾਰਾਂ ਨੂੰ ਵੀ ਕਿਹਾ ਜੀ ਐਮਸੀ ਆਫਿਸ ਵੀ ਕਿਹਾ ਗਿਆ ਲੇਕਿਨ ਕੋਈ ਸੋਲੂਸ਼ਨ ਹੀ ਹੋਇਆ ਜੀ ਕਿ ਆਮ ਪਬਲਿਕ ਕਾਉਸ ਹੈ ਇੰਡੀਆ ਸਾਰਾ ਕੁਝ ਕਰਦੀ ਹੈ ਜੀ ਲੇਕਿਨ ਕੋਈ ਸੋਲੂਸ਼ਨ ਹੀ ਹੋ ਰਿਹਾ ਜੀ ਬੱਚਿਆਂ ਦਾ ਲੇਡੀਜ਼ ਦਾ ਜਾਂਸ ਤੋਂ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਪਿਆ ਜੀ ਪਲੀਜ਼ ਸਾਡੀ ਰਿਕਵੈਸਟ ਹੈ ਸਰਕਾਰ ਨੂੰ ਇਸੇ ਬਹੁਤ ਫੌਰੀ ਜ਼ਰੂਰੀ ਤੌਰ ਤੇ ਇਸੇ ਅਮਲ ਕੀਤਾ ਜਾਵੇ ਜੀ